आज दिल्ली ਦੇ ਵਿੱਚ ਫਿਰੋਜ਼ਪੁਰ ਦੇ ਛੋਟੇ ਸਿਪਾਹੀ ਸ਼ਰਵਣ ਸਿੰਘ ਨੂੰ ਰਾਸ਼ਟਰੀ ਬਾਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਇਸ ਮੌਕੇ ਰਾਸ਼ਟਰਪਤੀ ਦਰੋਪਦੀ ਮੁਰਮੂ ਸ਼ਰਵਣ ਸਿੰਘ ਨੂੰ ਸਨਮਾਨਿਤ ਕਰਦੇ ਨਜ਼ਰ ਆਏ ਦੱਸਿਆ ਕਿ 10 ਸਾਲ ਦਾ ਸ਼ਰਵਣ ਆਪਰੇਸ਼ਨ ਸੰਧੂਰ ਦੇ ਦੌਰਾਨ ਫੌਜ ਦੇ ਜਵਾਨਾਂ ਦੇ ਲਈ ਰਸਦ ਪਹੁੰਚਾਉਂਦਾ ਰਿਹਾ ਸੀ ਮੈਂ ਸੀਰੀਆ ਸਕੂਲ ਮੈਂ ਐਡਮਿਸ਼ਨ ਹੈ ਮੇਰੀ ਮੈਂ 4th ਕਲਾਸ ਵਿੱਚ ਪੜ੍ਹਦਾ ਹਾਂ ਜਦ ਇਹ ਮਿਸ਼ਨ ਸਿੰਗੂ ਸਿੰਧੂਰ ਚੱਲ ਰਿਹਾ ਥਾ तब पूरी दुनिया उसके बारे में बातें कर रही थी वहाँ ऊपर ड्रोन चल रहे थे आपको बिल्कुल भी डर नहीं लगा कि आपको वहाँ जाना है तमाम चीजें लेकर जाना है फौजियों के पास मुझे बिल्कुल भी डर लगा कैसा लगा राष्ट्रपति से मिलने के बाद और प्रधानमंत्री से मिलने के बाद कैसा लगा मुझे बहुत अच्छा लगा कि मैं आज मिल चुका हूँ उनके साथ आखिरी सवाल उन तमाम बच्चों को क्या कहोगे जो बहादुरी आपने दिखाई है वो बहादुरी उनको भी दिखानी चाहिए अभी तो कुछ, हाँ? कुछ।, शवन है ना भाई कुछ नहीं शवन मैसेज देना चाहोगे कुछ मैसेज देना चाहोगे अपने पंजाब के बच्चों को पंजाब के लोगो को मतलब मैं यही कहता हूँ वो भी बड़े होके ऐसे ही करें मतलब अभी भी ऐसे ही करें और बड़े होके भी ऐसे ही करें हमारी देश की सेवा करें मोदी जी ऐसी मिलकर कैसा लगा बहुत अच्छा अच्छा लगा तो आप देख सकते हैं एक बार अपना मेडल दिखा दीजिए कि ये प्रधानमंत्री राष्ट्रीय बाल पुरस्कार से सम्मानित किया गया है श्रवण जो कि फिरोजपुर से आते हैं जब मिशन सिंदूर चल रहा था उस दौरान उन हालातों में ये खाना पीना लेके जाते थे उन रास्तों से उन गलियों से होते हुए उन खेतों से होते हुए उन सैनिकों के पास जो उस वक्त सरहद पर मोर्चा संभाले हुए थे दिल्ली से कैराम चंद्र पटवाल के साथ मैं रवि मिश्रा न्यूज एटीन ਇਸ ਦੇ ਨਾਲ ਹੀ ਸੀਐਮ ਮਾਨ ਦੇ ਵੱਲੋਂ ਵੀ ਵਧਾਈ ਦਿੱਤੀ ਗਈ ਹੈ ਸ਼ਰਵਣ ਸਿੰਘ ਨੂੰ ਦੱਸਦੀ ਹੈ ਕਿ ਪੰਜਾਬੀਆਂ ਲਈ ਬੜੇ ਮਾਣ ਵਾਲੀ ਗੱਲ ਹੈ ਸੀਐਮ ਨੇ ਕਿਹਾ ਕਿ ਆਜਮਾਨਜੋਗ ਰਾਸ਼ਟਰਪਤੀ ਜਿਦੇ ਵੱਲੋਂ ਸਾਡੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਸਨੀਕ ਦਾਸਾਲਾ ਸ਼ਰਵਣ ਸਿੰਘ ਨੂੰ ਰਾਸ਼ਟਰੀ ਬਾਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸਾਡੇ ਗੁਰੂਆਂ ਦੇ ਵੱਲੋਂ ਦਿੱਤੀ ਗਈ ਸਿੱਖਿਆ ਤੇ ਚੱਲਦੇ ਹੋਏ ਆਪਰੇਸ਼ਨ ਸਿੰਧੂਰ ਦੌਰਾਨ ਸ਼ਰਵਣ ਸਿੰਘ ਵੱਲੋਂ ਫੌਜੀ ਜਵਾਨਾਂ ਦੀ ਘਰੋਂ ਚਾਹ ਪਾਣੀ ਅਤੇ ਖਾਣਾ ਲਿਆ ਕੇ ਕੀਤੀ ਸੇਵਾ ਕਾਬਲੇ ਤਾਰੀਫ ਹੈ ਬੱਚੇ ਦੇ ਦੇਸ਼ ਪ੍ਰਤੀ ਹੌਸਲੇ ਤੇ ਜਜ਼ਬੇ ਨੂੰ ਸਲਾਮ ਇਸ ਦੇ ਨਾਲ ਹੀ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਉਹਨਾਂ ਨੇ ਲਿਖਿਆ ਕਿ ਭਾਰਤ ਦੇ ਮਾਨਯੋਗ ਰਾਸ਼ਟਰਪਤੀ ਸ਼੍ਰੀ ਦ੍ਰੋਪਦੀ ਮੁਰਮੂ ਜੀ ਵੱਲੋਂ ਪੰਜਾਬ ਦੇ 10 ਸਾਲਾ ਸ਼ਰਬਨ ਸਿੰਘ ਨੂੰ ਆਪਰੇਸ਼ਨ ਸਿੰਧੂਰ ਦੇ ਦੌਰਾਨ ਨਿਭਾਈਆਂ ਸੇਵਾਵਾਂ ਲਈ ਮਿਲਿਆ ਰਾਸ਼ਟਰੀ ਬਾਲ ਪੁਰਸਕਾਰ ਸਾਡੇ ਲਈ ਬੇਹਦ ਮਾਣ ਵਾਲੀ ਗੱਲ ਹੈ ਮੈਂ ਬੱਚੇ ਨੂੰ ਬਹੁਤ ਵਧਾਈ ਦਿੰਦਾ ਹਾਂ ਅਤੇ ਉਸ ਦੇ ਦੇਸ਼ ਪ੍ਰਤੀ ਜਜ਼ਬੇ ਅਤੇ ਹੌਸਲੇ ਨੂੰ ਸਲਾਮ ਕਰਦਾ ਹਾਂ ਸੁਨੀਲ ਜਾਖੜ ਦੇ ਵੱਲੋਂ ਵੀ ਇਹ ਟਵੀਟ ਕੀਤਾ ਗਿਆ ਹੈ ਸੀਐਮ ਮਾਨ ਰਾਜਾ ਵੜਿੰਗ ਅਤੇ सुनील भी थे मैं हमारे लड़ाई हो रही थी और हमारे फौजी आए थे उधर और वो हमारे लिए रक्षा के लिए आए थे फिर मैंने सोचा चलो उनकी अभी सेवा करते हैं फिर मैं दूध चाय लस्सी बर्फ लेके जाता था उनके लिए रोज ਦਾ ਭਾਸ਼ਣ ਹੈ ਕਿਹੋ ਜਿਹਾ ਲੱਗ ਰਿਹਾ ਹੈ ਤੁਹਾਨੂੰ ਆਜ ਮੈਡਲ ਮਿਲ ਰਿਹਾ ਹੈ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਮੈਨੂੰ ਮੈਡਲ ਮਿਲਿਆ ਮੈਂ ਸੁਪਨੇ ਵੀ ਨਹੀਂ ਸੋਚਿਆ ਥਾ ਤਾਂ ਦੱਸ ਦਿਓ ਕਿ ਸ਼ਰਵਨ ਸਿੰਘ ਜੋ ਫਿਰੋਜ਼ਪੁਰ ਦੇ ਨਾਲ ਸਬੰਧ ਰੱਖਦਾ ਹੈ ਤੇ ਜਦੋਂ ਆਪਰੇਸ਼ਨ ਸਿੰਧੂਰ ਸੀ ਉਸ ਵੇਲੇ ਭਾਰਤੀ ਫੌਜ ਦੇ ਜਵਾਨਾਂ ਦੀ ਮਦਦ ਇਸ ਦੇ ਵੱਲੋਂ ਕੀਤੀ ਗਈ ਰਸਦ ਉਹਨਾਂ ਤੱਕ ਪਹੁੰਚਾਈ ਗਈ ਲੱਸੀ ਲੈ ਕੇ ਜਾਂਦਾ ਸੀ ਖਾਣ ਪੀਣ ਦਾ ਸਮਾਨ ਲੈ ਕੇ ਜਾਂਦਾ ਸੀ ਤੇ ਉਸ ਵੇਲੇ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਇਹ ਨਿੱਕਾ ਜਿਹਾ ਬਾਲ ਫੌਜੀ ਜਵਾਨਾਂ ਦੀ ਮਦਦ ਕਰਦਾ ਨਜ਼ਰ ਆ ਰਿਹਾ ਸੀ ਤੇ ਅੱਜ ਇਸ ਨੂੰ ਇਹ ਪੁਰਸਕਾਰ ਮਿਲਿਆ ਹੈ ਸ਼੍ਰੀਮਤੀ ਦਰੁਪਤੀ ਮਰਮੂ ਦੇਸ਼ ਦੇ ਰਾਸ਼ਟਰਪਤੀ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਵੀ ਇਹਨਾਂ ਦੇ ਵਲੋ ਮੁਲਾਕਾਤ ਕੀਤੀ ਗਈ ਹੈ ਗਲਬਾਤ ਕੀਤੀ ਗਈ ਹੈ ਸ਼ਰਮਨ ਸਿੰਘ ਨੇ ਆਪਣਾ ਤਜਰਬਾ ਪੀਐਮ ਮੋਦੀ ਦੇ ਨਾਲ ਵੀ ਸਾਂਝਾ ਕੀਤਾ ਹੈ